S T V production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। Happy Canada Day. Canada ਖੇਤਰ ਦੇ ਆਧਾਰ ਤੇ ਦੁਨੀਆ ਦਾ ਦੂਜਾ ਵੱਡਾ ਮੁਲਕ ਹੈ। ਇੱਕ ਜੁਲਾਈ ਅਠਾਰਾਂ ਸੌ ਸਤਾਹਠ ਬ੍ਰਿਟਿਸ਼ ਉੱਤਰੀ ਅਮਰੀਕਾ ਐਕਟ, ਜਿਸ ਨੂੰ ਅੱਜ ਸੰਵਿਧਾਨ ਐਕਟ ਅਠਾਰਾਂ ਸੌ ਸਤਾਹਠ ਕਿਹਾ ਜਾਂਦਾ ਹੈ, ਉਸ ਨੇ ਕੈਨੇਡਾ ਬਣਾਇਆ ਸੀਗਾ। ਵੀਹ ਜੂਨ ਅਠਾਰਾਂ ਸੌ ਅਠਾਹਠ ਵਿੱਚ ਗਵਰਨਰ ਜਨਰਲ ਲਾਰਡ ਮੋਨਕ ਨੇ ਇੱਕ ਘੋਸ਼ਣਾ ਪੱਤਰ ਤੇ ਸਾਈਨ ਕਰਕੇ ਕੈਨੇਡਾ ਭਰ ਵਿੱਚ ਮਹਾਰਾਣੀ ਵਿਕਟੋਰੀਆ ਦੇ ਸਾਰੇ ਲੋਕਾਂ ਨੂੰ ਇੱਕ ਜੁਲਾਈ ਨੂੰ ਕੈਨੇਡਾ ਡੇ ਮਨਾਉਣ ਦੀ ਬੇਨਤੀ ਕੀਤੀ ਸੀ। ਅਠਾਰਾਂ ਸੌ ਉਨਾਸੀ ਦੌਰਾਨ ਇੱਕ ਸੰਘੀ ਕਾਨੂੰਨ ਇੱਕ ਜੁਲਾਈ ਨੂੰ ਕਨਫੈਡਰੇਸ਼ਨ ਦੀ ਵਰ੍ਹੇਗੰਢ ਵਜੋਂ ਇੱਕ ਛੁੱਟੀ ਦਾ ਐਲਾਨ ਕੀਤਾ, ਜਿਸ ਨੂੰ ਬਾਅਦ ਦੇ ਵਿੱਚ ਡੋਮੀਨੀਅਨ ਡੇ ਕਿਹਾ ਜਾਂਦਾ ਸੀਗਾ। ਸਤਾਈ ਅਕਤੂਬਰ ਉੱਨੀ ਸੌ ਬਿਆਸੀ ਦੌਰਾਨ ਇੱਕ ਜੁਲਾਈ ਨੂੰ ਕਨਫੈਡਰੇਸ਼ਨ ਦੀ ਵਰ੍ਹੇਗੰਢ ਵਜੋਂ ਇੱਕ ਜੁਲਾਈ ਨੂੰ ਛੁੱਟੀ ਐਲਾਨੀ ਗਈ, ਜਿਸ ਨੂੰ ਡੋਮੀਨੀਅਨ ਡੇ ਤੋਂ ਕੈਨੇਡਾ ਡੇ ਕਿਹਾ ਜਾਣ ਲੱਗਿਆ। ਅੱਜ ਵੀ ਉਸ ਨੂੰ ਕੈਨੇਡਾ ਡੇ ਕਹਿ ਰਹੇ ਹਾਂ। ਬ੍ਰਿਟਿਸ਼ ਅੰਪਾਇਰ ਸਮੇਂ ਕੈਨੇਡਾ ਇੱਕ ਨਹੀਂ ਸੀ, ਇਹ ਵੱਖ-ਵੱਖ ਬ੍ਰਿਟਿਸ਼ ਕਲੋਨੀਆਂ ਦੇ ਵਿੱਚ ਵੰਡਿਆ ਹੋਇਆ ਸੀ। ਸੋ ਹੁਣ ਇੱਕ ਜੁਲਾਈ ਨੂੰ ਕੈਨੇਡਾ ਦਾ ਜਨਮ ਦਿਨ ਵਜੋਂ ਮਨਾਇਆ ਜਾਂਦਾ ਹੈ। ਮੁਲਕ ਭਰ ਵਿੱਚ ਜਸ਼ਨ ਮਨਾਏ ਜਾਂਦੇ ਹਨ। ਲਾਈਟਸ, ਫਾਇਰਵਰਕਸ, ਵੱਖ-ਵੱਖ ਥਾਵਾਂ 'ਤੇ ਬੜੇ ਜਸ਼ਨ ਹੁੰਦੇ ਹਨ। ਘਰਾਂ ਦੇ ਵਿੱਚ, ਰੈਸਟੋਰੈਂਟ ਦੇ ਵਿੱਚ ਵੱਖ-ਵੱਖ ਪਕਵਾਨ ਤਿਆਰ ਕੀਤੇ ਜਾਂਦੇ ਹਨ, ਕੇਕ ਕੱਟੇ ਜਾਂਦੇ ਹਨ। ਇਹ ਜਸ਼ਨ ਬੜੇ ਵੱਡੇ ਪੱਧਰ 'ਤੇ ਮਨਾਏ ਜਾਂਦੇ ਹਨ ਪੂਰੇ ਮੁਲਕ ਦੇ ਵਿੱਚ। Happy Canada Day.